ਗਾਜ਼ਾ ਤੋਂ ਇੱਕ ਡਰਾਵਨਾ ਵੀਡੀਓ ਸਾਹਮਣੇ ਆਇਆ ਹੈ, ਜਿਸ ਵਿੱਚ ਦਿਖ ਰਿਹਾ ਹੈ ਕਿ ਕੁਝ ਫਿਲਿਸਤੀਨੀ ਨੌਜਵਾਨਾਂ ਨੂੰ ਹਥਿਆਰਾਂ ਨਾਲ ਸਜੇ ਨੌਜਵਾਨਾਂ ਨੇ ਗੋਡਿਆਂ ਦੇ ਬਲ ਬਿਠਾ ਕੇ ਗੋਲੀ ਮਾਰ ਦਿੱਤੀ। ਪਿੱਛੇ ਤੋਂ ਭੀੜ ਅੱਲਾਹੂ ਅਕਬਰ ਦੇ ਨਾਅਰੇ ਲਗਾ ਰਹੀ ਹੈ ਤੇ ਮਰਿਆਂ ਨੂੰ ਸਹਿਯੋਗੀ ਯਾਨੀ ਕਿ ਇਜ਼ਰਾਈਲ ਦਾ ਸਾਥ ਦੇਣ ਵਾਲੇ ਦੱਸ ਰਹੀ ਹੈ। ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ ਤੇ ਉਸ ਨਾਲ ਸ਼ਾਂਤੀ ਸਮਝੌਤੇ ਨੂੰ ਲੈ ਕੇ ਗੰਭੀਰ ਸਵਾਲ ਉਠਾਏ ਜਾ ਰਹੇ ਨੇ। ਹਮਾਸ ਦੇ ਇੱਕ ਸੂਤਰ ਨੇ ਵੀਡੀਓ ਦੀ ਵਾਸਤਵਿਕਤਾ ਦੀ ਪੁਸ਼ਟੀ ਕੀਤੀ ਹੈ। ਇਸ ਕਲਿੱਪ ਦੇ ਆਉਣ ਦੇ ਬਾਅਦ ਚਿੰਤਾ ਵੱਧ ਗਈ ਹੈ ਕਿ ਕੀ ਟਰੰਪ ਦੀ ਵਿਚਕਾਰ ਪੈਣ ਨਾਲ ਹੋਇਆ ਸ਼ਾਂਤੀ ਸਮਝੌਤਾ ਹੁਣ ਖਤਰੇ ਦੀ ਕਗਾਰ ਤੇ ਹੈ। ਕੁਝ ਦਿਨ ਪਹਿਲਾਂ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਅਤੇ ਕੁਝ ਹੋਰ ਦੇਸ਼ਾਂ ਦੇ ਮੰਤਰੀਆਂ ਨੇ ਗਾਜ਼ਾ ਯੁੱਧ ਨੂੰ ਖਤਮ ਕਰਨ ਦੇ ਲਈ ਸ਼ਾਂਤੀ ਸਮਝੌਤਾ ਕਰਵਾਇਆ ਸੀ। ਸਮਝੌਤੇ ਦੇ ਤਹਿਤ ਹਮਾਸ ਨੇ ਆਪਣੇ ਕਬਜ਼ੇ ਵਿੱਚ ਰੱਖੇ ਸਾਰੇ ਜੀਵਿਤ ਇਜ਼ਰਾਈਲੀ ਬੰਧਕਾਂ ਨੂੰ ਰਿਹਾਅ ਕਰਨ ਦਾ ਵਾਅਦਾ ਕੀਤਾ। ਹਾਲਾਂਕਿ ਜਿਨ੍ਹਾਂ ਦੀਆਂ ਮੌਤਾਂ ਹੋ ਚੁੱਕੀਆਂ ਸੀ, ਉਹਨਾਂ ਵਿੱਚੋਂ ਕੇਵਲ ਚਾਰ ਜਣਿਆਂ ਦੇ ਸ਼ਵ ਹੀ ਲੌਟਾਏ ਗਏ ਨੇ। ਇਜ਼ਰਾਈਲ ਦੇ ਪਰਿਵਾਰਾਂ ਵਿੱਚ ਗੁੱਸਾ ਹੈ। ਕਈ ਲੋਕਾਂ ਨੂੰ ਉਮੀਦ ਸੀ ਕਿ ਉਹਨਾਂ ਦੇ ਪਿਆਰੇ ਵਾਪਸ ਆ ਜਾਣਗੇ, ਪਰ ਉਹਨਾਂ ਨੂੰ ਪਤਾ ਲੱਗਿਆ ਕਿ ਉਹ ਮਰ ਚੁੱਕੇ ਨੇ। ਇਸ ਮੁੱਦੇ ਨੇ ਸਮਝੌਤੇ ਨੂੰ ਲੈ ਕੇ ਉੱਠਦੇ ਸਵਾਲਾਂ ਨੂੰ ਹੋਰ ਵਧਾ ਦਿੱਤਾ ਹੈ। ਹਮਾਸ ਦਾ ਸਾਫ਼ ਸਫਾਈ ਅਭਿਆਨ ਵੀਡੀਓ ਦੇ ਸਾਹਮਣੇ ਆਉਣ ਦੇ ਨਾਲ ਹੀ ਹਮਾਸ ਨੇ ਆਪਣੇ ਕਰੀਬ 7000 ਲੜਾਕਿਆਂ ਨੂੰ ਕਾਰਜਸ਼ੀਲ ਕੀਤਾ ਹੈ। ਉਹਨਾਂ ਦਾ ਉਦੇਸ਼ ਗਾਜ਼ਾ ਦੇ ਉਹਨਾਂ ਇਲਾਕਿਆਂ ਉੱਤੇ ਦੁਬਾਰਾ ਨਿਯੰਤਰਣ ਪਾਉਣਾ ਹੈ, ਜੋ ਹਾਲ ਹੀ ਵਿੱਚ ਇਜ਼ਰਾਈਲ ਸੈਨਾ ਨੇ ਛੱਡੇ ਨੇ। ਹਮਾਸ ਨੇ ਆਪਣੇ ਲੜਾਕਿਆਂ ਨੂੰ ਸੰਦੇਸ਼ ਭੇਜਿਆ ਹੈ, ਅਸੀਂ ਗਾਜ਼ਾ ਦੇ ਅਪਰਾਧੀਆਂ ਅਤੇ ਇਜ਼ਰਾਈਲ ਦੇ ਸਹਿਯੋਗੀਆਂ ਨੂੰ ਸਾਫ਼ ਕਰਾਂਗੇ। ਸਾਰਿਆਂ ਨੂੰ 24 ਘੰਟੇ ਦੇ ਵਿੱਚ ਆਪਣੀ ਤੈਅ ਜਗ੍ਹਾ ਤੇ ਪਹੁੰਚਣਾ ਹੋਵੇਗਾ। ਇਸ ਅਭਿਆਨ ਵਿੱਚ ਹਿੰਸਾ ਵੱਧ ਗਈ ਹੈ ਤੇ ਕਈ ਲੋਕ ਮਾਰੇ ਜਾ ਚੁੱਕੇ ਨੇ। ਦੱਸ ਦਈਏ ਕਿ ਡੂਗਮੂਸ਼ ਪਰਿਵਾਰ ਦੇ ਨਾਲ ਝੜਪਾਂ ਗਾਜ਼ਾ ਵਿੱਚ ਹਮਾਸ ਅਤੇ ਉੱਥੋਂ ਦੇ ਇਲਾਕਾ ਵਾਸੀ ਡੂਗਮੂਸ਼ ਪਰਿਵਾਰ ਦੇ ਵਿਚਕਾਰ ਪੁਰਾਣੀ ਰੰਜਿਸ਼ ਹੈ। ਹਾਲ ਹੀ ਵਿੱਚ ਝੜਪਾਂ ਵਿੱਚ ਹੁਣ ਤੱਕ 27 ਲੋਕਾਂ ਦੀ ਮੌਤ ਹੋ ਚੁੱਕੀ ਹੈ। ਇਹਨਾਂ ਵਿੱਚੋਂ 19 ਡੂਗਮੂਸ਼ ਪਰਿਵਾਰ ਦੇ ਮੈਂਬਰ ਹਨ ਅਤੇ 8 ਹਮਾਸ ਦੇ ਲੜਾਕੇ ਸ਼ਾਮਿਲ ਹਨ। ਇਲਾਕਾ ਵਾਸੀ ਲੋਕ ਪਹਿਲਾਂ ਹੀ ਇਜ਼ਰਾਈਲ ਦੇ ਨਾਲ ਹੋਏ ਯੁੱਧ ਤੋਂ ਪਰੇਸ਼ਾਨ ਸੀ। ਹੁਣ ਉਹਨਾਂ ਨੂੰ ਆਪਣੇ ਹੀ ਲੋਕਾਂ ਤੋਂ ਡਰ ਕੇ ਭੱਜਣਾ ਪੈ ਰਿਹਾ ਹੈ। ਇੱਕ ਨਿਵਾਸੀ ਨੇ ਕਿਹਾ, ਪਹਿਲਾਂ ਲੋਕ ਇਜ਼ਰਾਈਲੀ ਹਮਲੇ ਤੋਂ ਭੱਜਦੇ ਸਨ, ਹੁਣ ਆਪਣੇ ਹੀ ਲੋਕਾਂ ਤੋਂ ਭੱਜ ਰਹੇ ਨੇ। ਹਮਾਸ ਪਿਛਲੇ 2 ਸਾਲਾਂ ਤੋਂ ਗਾਜ਼ਾ ਵਿੱਚ ਯੁੱਧ ਅਤੇ ਹਮਲਿਆਂ ਦੇ ਬਾਅਦ ਕਮਜ਼ੋਰ ਹੋਇਆ ਸੀ, ਪਰ ਸ਼ਾਂਤੀ ਸਮਝੌਤੇ ਦੇ ਬਾਅਦ ਉਹਨਾਂ ਨੇ ਹੌਲੀ-ਹੌਲੀ ਆਪਣੇ ਲੜਾਕਿਆਂ ਨੂੰ ਸੜਕਾਂ ਤੇ ਭੇਜਣਾ ਸ਼ੁਰੂ ਕਰ ਦਿੱਤਾ। ਨਾਲ ਹੀ ਉਹਨਾਂ ਨੇ ਮਹੱਤਵਪੂਰਨ ਰਾਹ ਅਤੇ ਘਰਾਂ ਦੀਆਂ ਮੁਰੰਮਤ ਲਈ ਕਰਮਚਾਰੀਆਂ ਨੂੰ ਤਾਇਨਾਤ ਕੀਤਾ। ਹਾਲਾਂਕਿ ਹਿੰਸਕ ਵੀਡੀਓ ਅਤੇ ਹਾਲੀਆ ਝੜਪਾਂ ਨੇ ਵਿਖਾ ਦਿੱਤਾ ਹੈ ਕਿ ਹਮਾਸ ਹਾਲੇ ਵੀ ਆਪਣੇ ਹਥਿਆਰ ਛੱਡਣ ਨੂੰ ਤਿਆਰ ਨਹੀਂ ਹੈ ਤੇ ਸ਼ਕਤੀ ਬਣਾਈ ਰੱਖਣ ਲਈ ਹਿੰਸਾ ਦਾ ਸਹਾਰਾ ਲੈ ਰਿਹਾ ਹੈ।
ਸ਼ਾਂਤੀ ਸਮਝੌਤੇ ਨਾਲ ਮੁਸ਼ਕਲਾਂ। ਸਮਝੌਤੇ ਵਿੱਚ ਇਹ ਵੀ ਲਿਖਿਆ ਹੈ ਕਿ ਗਾਜ਼ਾ ਨੂੰ ਪੂਰੀ ਤਰ੍ਹਾਂ ਹਥਿਆਰ ਮੁਕਤ ਕੀਤਾ ਜਾਵੇਗਾ ਅਤੇ ਹਮਾਸ ਪ੍ਰਸ਼ਾਸਨ ਦਾ ਹਿੱਸਾ ਨਹੀਂ ਹੋਵੇਗਾ। ਖੇਤਰ ਦੀ ਰੋਜ਼ਮੱਰਾ ਦੀ ਜ਼ਿੰਮੇਵਾਰੀ ਇੱਕ ਅਸਥਾਈ ਤਕਨੀਕੀ ਸਰਕਾਰ ਨੂੰ ਸੌਂਪੀ ਜਾਵੇਗੀ। ਪਰ ਨਵੀਂ ਵੀਡੀਓ ਅਤੇ ਹਾਲ ਦੀਆਂ ਘਟਨਾਵਾਂ ਨੇ ਇਹ ਸਵਾਲ ਖੜ੍ਹਾ ਕਰ ਦਿੱਤਾ ਹੈ ਕਿ ਕੀ ਹਮਾਸ ਵਾਕਈ ਹਥਿਆਰ ਛੱਡ ਦੇਵੇਗਾ ਜਾਂ ਫਿਰ ਸੱਤਾ ਬਣਾਏ ਰੱਖਣ ਲਈ ਹਿੰਸਾ ਅਤੇ ਡਰ ਦਾ ਇਸਤੇਮਾਲ ਕਰੇਗਾ।